ਇਸ ਵਕਤ ਅਸੀਂ ਅ, ਥਾਣਾ ਸਦਰ ਦੇ ਅੰਦਰ ਪਿੰਡ ਆਉਂਦਾ ਮੂਸੇਵਾਲ, ਉੱਥੇ ਮੈਂ ਪਹੁੰਚਿਆ ਹਾਂ। ਅ, ਜਿਹੜੇ ਇੱਥੇ ਗੁੱਜਰ ਭਰਾ ਨੇ, ਉਹਨਾਂ ਦੇ ਅ, ਜਿਹੜੀ ਸਟੋਰ ਆ, ਰਸੋਈ ਆ, ਉਹਨੂੰ ਅੱਗ ਲੱਗ ਗਈ ਸੀ ਔਰ ਅੱਗ ਲੱਗਣ ਦੇ ਨਾਲ ਬੜਾ ਅ, ਭਾਰੀ ਨੁਕਸਾਨ ਹੋਇਆ, ਕਿਉਂਕਿ ਪਰਿਵਾਰਕ ਦੇ ਮੈਂਬਰਾਂ ਦਾ ਤਾਂ ਬਚਾਅ ਹੋ ਗਿਆ ਕਿਉਂਕਿ ਉਹ ਅ, ਬਾਹਰ ਸੀਗੇ ਔਰ ਇੱਕ ਅ, ਜਿਹੜੀ ਲੇਡੀ ਸੀ ਉਹੀ ਘਰ ਸੀ, ਬੱਚੇ ਸੀਗੇ। ਅ, ਅੱਗ ਲੱਗਣ ਦਾ ਕੀ ਕਾਰਨ ਆ, ਆਪਾਂ ਗੱਲ ਕਰਦੇ ਹਾਂ ਜੀ। ਅ, ਖਾਨ ਸਾਹਿਬ ਸਾਡੇ ਨਾਲ ਨੇ, ਜਿਹੜੇ ਇੱਥੇ ਦੇ ਗੁੱਜਰ ਅ, ਡੇਰੇ ਦੇ ਮਾਲਕ ਨੇ, ਉਹਨਾਂ ਨਾਲ ਆਪਾਂ ਗੱਲ ਕਰਦੇ ਹਾਂ। ਅ, ਨਾਲ ਦੀ ਨਾਲ ਮੈਂ ਇਹ ਵੀ ਕਹਿਣਾ ਚਾਹਾਂਗਾ ਕਿ ਤਸਵੀਰਾਂ ਤੁਹਾਨੂੰ ਦਿਖਾਈਆਂ ਜਾ ਰਹੀਆਂ, ਪੂਰੇ ਦਾ ਪੂਰਾ ਜਿਹੜਾ ਇੱਕ ਕਮਰਾ ਆ ਉਹ ਸੜ ਕੇ ਸਵਾਹ ਹੋ ਗਿਆ ਔਰ ਇੱਕ ਵੀ ਚੀਜ਼ ਉੱਥੇ ਬਚੀ ਨਹੀਂ ਹੈ। ਅ, ਕਹਿ ਸਕਦੇ ਕਿ ਜਿਹੜੀਆਂ ਤੁਸੀਂ ਬਿਜਲੀ ਦੀਆਂ ਤਾਰਾਂ ਵੀ ਦੇਖ ਰਹੇ ਹੋ ਤਸਵੀਰਾਂ ਦੇ ਵਿੱਚ, ਉਹ ਪੂਰੀ ਤਰ੍ਹਾਂ ਸੜ ਚੁੱਕੀਆਂ ਆ ਔਰ ਕੋਈ ਵੀ ਚੀਜ਼ ਸਿਵਾਏ ਇੱਕ ਬਰਤਨ ਨਹੀਂ ਦਿਸ ਰਿਹਾ, ਬਾਕੀ ਸਵਾਹ ਹੋ ਚੁੱਕਾ ਆ। ਤੇ ਖਾਨ ਸਾਹਿਬ ਨਾਲ ਆਪਾਂ ਗੱਲ ਕਰਦੇ ਹਾਂ। ਹਾਂਜੀ ਸਰ, ਕੀ ਨਾਮ ਜੀ ਤੁਹਾਡਾ ਜੀ?
ਆਪਣਾ ਜੀ ਨਾਮ ਰਹਿਮਤ ਅਲੀ ਹੈ।
ਅ, ਰਹਿਮਤਲ ਜੀ, ਕੀ ਪ੍ਰੋਬਲਮ ਆਈ ਹੈ?
ਜਿਹਨਾਂ ਦਾ ਅਸੀਂ ਮੌਕੇ ਤੇ ਹੈ ਨਹੀਂ ਸੀ, ਅੱਗ ਲੱਗੀ, ਲੜਕੀ ਅੰਦਰ ਰਹਿੰਦੀ, ਉਹਨੂੰ ਅੱਗ ਲੱਗੀ, ਉਹ ਵੀ ਡਰਦੀ ਭੱਜ ਗਈ, ਮੌਕੇ ਤੇ ਹੈ ਹੀ ਕੋਈ ਨਹੀਂ ਸੀ ਪਿੱਛੇ, ਬਚਿਆ ਕੱਖ ਵੀ ਨਹੀਂ, ਸਭ ਕੁਝ ਲੂਹ ਹੋ ਗਿਆ।
ਹੂੰ।
ਮਕਾਨ ਨੂੰ ਵੀ ਤਰੇੜ ਆ ਗਈ, ਮਕਾਨ ਨੂੰ ਲੂਹ ਹੈਗਾ।
ਹੂੰ।
ਹਾਂ।
ਇਹ ਜਿਹੜਾ ਤੁਹਾਡਾ ਇਹ ਜਿੱਥੇ ਅੱਗ ਲੱਗੀ ਸੀਗੀ, ਉੱਥੇ ਕਿਹੜਾ ਕਿਹੜਾ ਸਮਾਨ ਪਿਆ ਸੀਗਾ?
ਜੀ। ਉੱਥੇ ਰਜਾਈਆਂ ਪਈ ਸੀ, ਭਾਂਡੇ ਪਏ ਸੀ।
ਹੂੰ।
ਤੇ ਉਹ ਜਾਣੇ ਵਾਲੇ ਮੈਨੂੰ ਚੇਤਾ ਵੀ ਨਹੀਂ, ਘਰ ਵਾਲੇ ਦੇ ਕੋਈ ਟੂਮਾ ਵੀ ਹੋਣਗੀ ਭਾਈ, ਮੈਨੂੰ ਚੇਤਾ ਨਹੀਂ, ਮੈਂ ਝੂਠ ਬੋਲ ਹੁੰਦਾ।
ਹੂੰ।
ਟੂਮਾ ਵੀ ਹੋਣਗੀ।
ਤੇ ਆਮ ਤੌਰ ਤੇ ਜਿੱਦਾਂ ਉੱਥੇ ਚੁੱਲ੍ਹੇ ਵੀ ਬਣੇ ਹੋਏ ਆ, ਰਸੋਈ ਸੀ?
ਹਾਂ, ਰਸੋਈ ਸੀ, ਰਸੋਈ ਸੀ।
ਰਸੋਈ ਸੀਗੀ ਤੁਹਾਡੀ?
ਜੀ ਜੀ ਜੀ, ਰਸੋਈ ਸੀ।
ਤੇ ਫਿਰ ਜਦੋਂ ਤੁਸੀਂ ਪਹੁੰਚੇ ਆ ਤੇ ਫਿਰ ਕੋਈ ਬੁਝਾਉਣ ਦਾ ਕੋਈ ਪ੍ਰਬੰਧ ਹੋਇਆ ਅੱਗ?
ਨਹੀਂ, ਅਸੀਂ ਆਇਆ ਆਪਣੇ ਘਰ ਦੇ ਹੋਏ ਸੀ ਪੰਦਰਾਂ ਵੀਹ ਬੰਦੇ ਇਕੱਠੇ, ਉਹ ਸਾਡੇ ਆਉਣ ਤੋਂ ਸਭ ਕੁਝ ਜਲ ਸੀ ਗਿਆ ਦਾ, ਭਸਮ ਸੀ ਹੋ ਗਿਆ ਦਾ।
ਹੂੰ। ਜਾ। ਤੇ ਤੁਸੀਂ ਫਾਇਰ ਬ੍ਰਿਗੇਡ ਨੂੰ ਫੋਨ ਕੀਤਾ?
ਹਾਂਜੀ, ਗਏ ਸੀ, ਪੁਲਿਸ ਆਈ ਸੀ, ਮੌਕਾ ਦੇਖ ਕੇ ਸੀ, ਸਾਨੂੰ ਮੁ- ਦੱਸਿਆ ਕੱਖ ਨਹੀਂ ਪੁਲਿਸ ਨੇ, ਮੌਕੇ ਤੇ ਦੇਖ ਕੇ ਚਲੇ ਗਏ ਸੀ।
ਹੂੰ। ਮੌਕਾ ਦੇ ਕੇ ਚਲੇ ਗਏ?
ਹਾਂ, ਮੌਕੇ ਦੇਖ ਕੇ ਚਲੇ ਗਏ, ਸਾਨੂੰ ਕੁਝ ਨਹੀਂ ਉਹਨਾਂ ਦੱਸਿਆ।
ਜੀ।
ਹਾਂਜੀ।
ਤੇ ਕਹਿ ਸਕਦੇ ਹਾਂ ਖਾਨ ਸਾਹਿਬ, ਕਿੰਨਾ ਕੁ ਨੁਕਸਾਨ ਹੋਇਆ ਆਪਣਾ?
ਹੈਂ, ਦੋ ਢਾਈ ਲੱਖ ਦਾ ਨੁਕਸਾਨ ਹੋ ਗਿਆ ਜੀ, ਉਹਦਾ ਬਹੁਤ ਹੋਇਆ, ਪਰ ਅਸੀਂ ਕੀ ਦੱਸੀਏ ਹੁਣ, ਝੂਠ ਕਿੱਦਾਂ ਮਾਰ ਸਕਦੇ।
ਹੂੰ।
ਮਾਮੂਲੀ ਗੱਲ ਹੈ, ਇੰਨੀ ਕੀ ਤਾਂ ਮਾਮੂਲੀ ਗੱਲ ਹੈ ਬਿਨਾਂ ਮਕਾਨ ਤੋਂ।
ਹੂੰ। ਤੇ ਕੀ ਤੁਹਾਨੂੰ ਲੱਗਦਾ ਕਿ ਜਿਹੜੀ ਅੱਗ ਆ ਲੱਗਣ ਦਾ ਕਾਰਨ ਕੀ ਆ? ਕਿਉਂਕਿ ਵਿੱਚ ਤਾਰਾਂ ਵੀ ਬੜੀਆਂ ਖਿਲਰੀਆਂ ਪਈਆਂ, ਇੱਕਦਮ ਪਿਘਲ ਗਈਆਂ।
ਹਾਂ, ਪਿਘਲ ਗਈਆਂ, ਬਿਲਕੁਲ ਤਾਰਾਂ ਪਿਘਲ ਗਈਆਂ, ਔਰ ਕਿਸੇ ਦਾ ਕਿਸਾਨ ਦਾ ਹੈ ਨਹੀਂ ਜੀ ਕੋਈ।
ਹਾਂ।
ਮੈਂ ਕੁਝ ਨਹੀਂ ਕਹਿ ਸਕਦਾ ਜਨਾਬ, ਮਰਿਆ ਪਿਆ ਹੈਗਾ, ਮੈਨੂੰ ਕੀ ਪੁੱਛ ਲਿਓ, ਠੀਕ ਹੈ।
ਤੇ ਅ, ਜਿਹੜੀ ਸਰਕਾਰ ਆ, ਪ੍ਰਸ਼ਾਸਨ ਆ, ਉਹਦੇ ਕੋਲੋਂ ਕੀ ਮੰਗ ਕਰਦੇ ਤੁਸੀਂ?
ਜੋ ਇਨਸਾਫ ਹੈ ਦੇ ਦੇ, ਮੈਂ ਕੀ ਮੰਗਣਾ, ਜੋ ਇਨਸਾਫ ਹੈ ਦੇ ਦੇ, ਮੈਂ ਕੁਝ ਨਹੀਂ ਮੰਗ ਸਕਦਾ ਨਾ।
ਹੂੰ। ਤੇ ਇਸ ਮਾਮਲੇ ਦੇ ਵਿੱਚ ਤੁਸੀਂ ਅ, ਕਿਸੇ ਅ, ਪ੍ਰਸ਼ਾਸਨ ਦੇ ਅਧਿਕਾਰੀ ਨੂੰ ਮਿਲੇ ਆ?
ਨਹੀਂ, ਮੈਂ ਕਿਸੇ ਨੂੰ ਨਹੀਂ ਮਿਲਿਆ।
ਜੀ।
ਨਹੀਂ, ਮੈਂ ਕਿਸੇ ਨੂੰ ਨਹੀਂ ਮਿਲਿਆ।
ਜੀ।
ਨਾ।
ਤੇ ਘਰ ਦੇ ਵਿੱਚ ਬੱਚੇ ਵੀ ਸੀਗੇ ਉਸ ਵਕਤ?
ਹਾਂ, ਬੱਚਾ ਸੀ, ਦੋ ਸੀ ਬੱਚੇ।
ਹੂੰ।
ਦੋ ਬੱਚੇ ਸੀ, ਲੜਕੀ ਭੱਜ ਗਈ, ਬੱਚਾ ਇੱਕ ਪਤਾ ਨਹੀਂ ਕਿੱਦਾਂ ਨਿਕਲ ਗਿਆ ਮੋਹਰੇ, ਤੂੰ ਆ ਗਿਆ ਜੱਕ ਮੋਸ ਲੱਭਾ ਹੀ ਕੱਖ ਨਾ, ਉਹ ਅੰਦਰ ਹੀ ਗਰੁੱਪ ਜਿਹੇ ਹੋ ਗਏ ਇਕੱਠੇ।
ਹੂੰ।
ਬੱਚਾ ਬਾਂਹ ਤੋਂ ਖਿੱਚ ਕੇ ਕੱਢੀ ਇੱਕ, ਤੇ ਇੱਕ ਵਾਰ ਦੂਜੇ ਕੱਢਿਆ, ਬਾਅਦ ਵਿੱਚ ਨਿਕਲ ਗਏ ਬੱਚੇ ਨੇ ਦਾ ਨੁਕਸਾਨ ਨਹੀਂ ਹੋਇਆ ਸਾਡਾ, ਹੋਰ ਸਾਰਾ ਨੁਕਸਾਨ ਹੋ ਗਿਆ, ਬੱਚੇ ਬਚਾਅ ਹੋ ਗਏ, ਰੱਬ ਨੇ ਬਚਾ ਦਿੱਤਾ।
ਹੂੰ। ਹੂੰ। ਜੀ।
ਜੀ, ਇੰਨਾ ਕੁ।
ਕਹਿ ਸਕਦੇ ਕਿ ਜਿਹੜੇ ਇਹ ਨੁਕਸਾਨ ਨੇ, ਇਹ ਜਿਹੜਾ ਅ, ਸਮਾਨ ਆ ਇਹ ਤਾਂ ਫਿਰ ਬਣ ਜਾਏਗਾ, ਪਰ ਜਿਹੜਾ ਜਾਨੀ ਮਾਲੀ ਅ, ਨੁਕਸਾਨ ਨਹੀਂ ਹੋਇਆ ਉਹਦੇ ਵਾਸਤੇ ਇਹ ਖਾਨ ਸਾਹਿਬ ਖੁਦ ਵੀ ਸ਼ੁਕਰਗੁਜ਼ਾਰ ਨੇ ਉਸ ਖੁਦਾ ਦੇ।
ਕਹਿਣਾ ਚਾਹਾਂਗੇ ਕਿ ਜਿਹੜੇ ਅ, ਇਹ ਅੱਗ ਲੱਗਣ ਦੇ ਕਾਰਨ ਇਹ ਜਿਹੜੇ ਮਿਹਨਤਕਸ਼ ਲੋਕ ਆ, ਇਹ ਜਿਹੜਾ ਰੋਜ਼ ਕਮਾਉਂਦੇ ਆ ਤੇ ਰੋਜ਼ ਖਾਂਦੇ ਆ, ਇਹਨਾਂ ਦਾ ਕੋਈ ਸਰਮਾਇਆ ਨਹੀਂ ਹੈ। ਇਹ ਜਿੰਨੇ ਪੈਸੇ ਇਹਨਾਂ ਨੂੰ ਆਉਂਦੇ ਆ, ਉਹਨਾਂ ਇਹਨਾਂ ਦਾ ਖਰਚਾ ਆ। ਤੇ ਸਰਕਾਰ ਕੋਲੋਂ ਖਾਨ ਸਾਹਿਬ ਨੇ ਇਹ ਅ, ਬੇਨਤੀ ਗੁਹਾਰ ਲਗਾਈ ਆ ਕਿ ਸਾਡੀ ਇਹ ਇਸ ਔਖੀ ਘੜੀ ਦੇ ਵਿੱਚ ਮਦਦ ਕੀਤੀ ਜਾਵੇ। ਆਲਾ ਅਧਿਕਾਰੀਆਂ ਦੇ ਨਾਲ ਗੱਲਬਾਤ ਹੋਈ ਆ, ਉਹਨਾਂ ਦੱਸਿਆ ਹੈ ਕਿ ਡੀਸੀ ਸਾਹਿਬ ਨੂੰ ਮਿਲਿਆ ਜਾਵੇ ਔਰ ਜੋ ਵੀ ਅ, ਜਿੰਨੀ ਵੀ ਹੋ ਸਕੇ ਇਹਨਾਂ ਦੀ ਮਦਦ ਕੀਤੀ ਜਾਵੇਗੀ। ਕੈਮਰਾ ਪਰਸਨ ਆਕਾਸ਼ ਦੇ ਨਾਲ Sukhwinder Sohal, ਨਕੋਦਰ।